ਹਾਂਜੀ guys, hello, welcome back to my YouTube channel. ਅੱਜ ਆਪਾਂ ਕਿੱਥੇ ਜਾ ਰਹੇ ਹਾਂ ਨਿਮਰ? ਦੱਸੋ ਕਿੱਥੇ ਜਾ ਰਹੇ ਹਾਂ ਆਪਾਂ?
ਵਿਆਹ ਤੇ।
ਕਿੱਥੇ ਜਾ ਰਹੇ ਹੋ?
ਵਿਆਹ ਤੇ।
ਕਿਹਦੇ ਵਿਆਹ ਤੇ? ਕਿਹਦੇ ਵਿਆਹ ਤੇ ਦੱਸੋ?
ਮੈਨੂੰ ਨਹੀਂ ਪਤਾ।
ਵਾਹ ਗਾਇਸ, ਦੇਖ ਲਓ, ਇਹਨੂੰ ਪਤਾ ਹੀ ਨਹੀਂ ਕਿਹਦੇ ਵਿਆਹ ਤੇ ਜਾ ਰਹੇ ਆ। ਇਹ ਤਾਂ ਕਲੋਲ ਹੀ ਹੋ ਗਈ। ਹਾਂਜੀ, ਕਿੱਦਾਂ ਸਰਦਾਰ ਜੀ?
ਵਧੀਆ ਵਧੀਆ।
ਲੇਟ ਹੋ ਗਏ ਵਿਆਹ ਤੇ ਜਾਣ ਨੂੰ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ।
ਕੰਮ ਕਰਨਾ 2 ਮਿੰਟ।
ਕੰਮ ਵੀ ਜ਼ਰੂਰੀ ਆ, ਵਿਆਹ ਵੀ ਅਟੈਂਡ ਕਰਨਾ ਜ਼ਰੂਰੀ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਨਾਲ ਦੀ ਨਾਲ ਰਸਤੇ ਦੇ ਵਿੱਚ ਜਾਂਦੇ ਜਾਂਦੇ। ਗਾਇਜ਼, ਨਿਮਰ ਦੱਸਿਓ ਸਾਡੀ ਕਿਵੇਂ ਦੀ ਲੱਗ ਰਹੀ ਆ। ਨਿਮੂ ਦਿਖਾਇਓ। ਨਾਲ ਦੀ ਨਾਲ ਕੰਮ ਚੱਲ ਰਿਹਾ ਇੱਧਰ। ਅਸੀਂ ਤਾਂ ਕਰਕੇ ਰੁਕੇ ਹੋਏ ਆ।
ਚਲੋ ਜੀ, ਚਲੋ।
ਜੀ ਆਪਾਂ ਜਾ ਰਹੇ ਹਾਂ ਬ੍ਰਦਰ ਦੀ ਮੈਰਿਜ ਤੇ, ਤੇ ਨਾਲ ਦੀ ਨਾਲ ਤੁਹਾਨੂੰ ਵਿਆਹ ਵੀ ਅਟੈਂਡ ਕਰਵਾ ਦਾਂਗੇ। ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਹਾਂਜੀ, मामू की शादी पे आ गए? ਹਾਂ ਨਿਮਰ, ਇੱਧਰ ਆ ਜਾਓ। ਪਾਪਾ ਕਿੱਥੇ? ਉਹ ਆ ਰਹੇ ਸਰਦਾਰ ਜੀ ਸਾਡੇ। ਅੱਜ ਥੋੜਾ ਜਲਦੀ ਸੀਗੀ ਤੇ ਪੱਗ ਨਹੀਂ ਬੰਨ੍ਹ ਪਾਏ ਹੈਗੇ ਬਸ। ਲੋ ਜੀ, ਮਿਲੋ ਫਿਰ ਮੇਰੇ ਬ੍ਰਦਰ ਤੇ ਭਾਬੀ ਨੂੰ। ਜੋੜੀ ਕਿਵੇਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੁੰਦੀ ਹੈ। ਤੇ ਲੋ ਇੱਥੇ ਆਪਾਂ ਪਿਕਸ ਐਂਟਰੀ ਦੇ ਵਿੱਚ ਹੀ ਜਿਵੇਂ ਆਪਾਂ ਐਂਟਰ ਕੀਤੇ, ਇਹਨਾਂ ਦੀਆਂ ਪਿਕਸ ਲੱਗੀਆਂ ਹੋਈਆਂ ਸੀਗੀਆਂ। ਦੇਖੋ ਕਿੰਨੀਆਂ ਅੱਛੀਆਂ ਪਿਕਸ ਆਈਆਂ ਨੇ। ਇੱਧਰ ਆਪਾਂ ਬਲੈਸਿੰਗ ਵਗੈਰਾ ਵੀ ਉਹਨਾਂ ਲਈ ਲਿਖੀ। ਤੇ ਨਿੰਮੂ ਦੇਖੋ ਮੇਰੀ ਕਿਵੇਂ ਇੰਜੋਏ ਕਰੇਗੀ ਹੁਣ ਮੈਰਿਜ ਨੂੰ। ਹਾਂ, ਇੱਕ ਮਿੰਟ, ਮੈਂ ਕਿਹਾ ਨਿਮਰ ਨੂੰ ਕੁਝ ਖਵਾ ਦਾਂ। ਨਹੀਂ ਨਹੀਂ, ਮੈਂ ਕਿਹਾ ਇਹਨੂੰ ਕੁਝ ਖਵਾ ਦੇਵਾਂ ਨਿਮਰ ਨੂੰ।
ਮੈਂ ਉਸ ਤੋਂ ਬਾਅਦ ਉਹਨੂੰ ਕਿਹਾ।
ਹਾਂ ਜੀ, ਨਿਮਰ ਖਾ ਰਹੀ ਹੈ ਆਪਣਾ ਫੇਵਰੇਟ ਪੀਜ਼ਾ। ਸਮਾਈਲ ਨਿਮਰ, ਸੋ ਕਿਊਟ ਮੇਰਾ ਬੱਚਾ। ਨਿਮਰ, ਨਿਮੋ, ਕੁਝ ਖਾਧਾ ਕਿ ਨਹੀਂ? ਪੱਕਾ? ਪਾਪਾ ਨੂੰ ਪੁੱਛੋ। ਲੋ ਜੀ, ਆ ਗਿਆ ਫੋਨ। ਨਿਮੋ।
ਨਿਮਰ, ਕਿਹੜਾ ਸ਼ੇਕ ਪੀਣ ਲੱਗੇ ਹੋ? ਕਿਹੜਾ ਹੈ? ਨਿਮਰ, ਰਹਿਣ ਦੇ, ਕਰੰਟ ਨਾ ਲੱਗ ਜੇ ਕਿਤੇ। ਚਲੋ ਵੀ ਭਈਆ ਨੂੰ ਕਹਿੰਦੇ ਆ ਤਿਆਰ ਕਰ ਦੇਣ। भैया, कितना टाइम लगेगा? ਠੀਕ ਹੈ। ਨਿਮਰ, ਵੇਟ ਕਰ ਰਹੇ ਹੋ? ਭਈਆ ਇੱਥੇ ਤਿਆਰ ਕਰ ਰਹੇ ਆ। ਬੜਾ ਮੁਸ਼ਕਿਲ ਨਾਲ ਹੀ ਨਜ਼ਰ ਆ ਰਿਹਾ ਦੁੱਲੇ ਰਾਜਾ। ਲੋ ਜੀ, ਸਾਡਾ ਦੁੱਲਾ ਜਾ ਰਿਹਾ ਅੱਗੇ ਅੱਗੇ। ਤੇ ਦੁੱਲੇ ਰਾਜਾ ਨੂੰ ਦੇਖੋ ਕਿਵੇਂ ਸਾਰਿਆਂ ਨੇ ਘੇਰਿਆ ਹੋਇਆ, ਉਧਰੋਂ ਕੈਮਰਾਮੈਨ, ਉਧਰੋਂ ਫਰੈਂਡਸ। ਲੋ ਜੀ, ਹੁਣ ਵਾਰੀ ਆਈ ਹੈ ਸੈਂਡੀ ਹੋਣਾ ਦੀ ਪਿਕਸ ਕਰਵਾਉਣ ਦੀ ਦੁੱਲੇ ਰਾਜਾ ਦੇ ਨਾਲ। ਇੱਧਰ ਦੇਖੋ, ਸੈਂਡੀ ਤੇ ਵਿਪਨ ਭਾਜੀ ਪਿਕਸ ਕਰਵਾ ਰਹੇ ਨੇ ਦੁੱਲੇ ਰਾਜਾ ਦੇ ਨਾਲ। ਇੱਧਰ ਜੀਜਾ ਸਾਲਾ ਦੋਨੋਂ ਜਾਣੇ ਮਿਲਦੇ ਹੋਏ। ਐਕਚੁਅਲੀ ਨੋਨੀ ਵੀਰੇ ਚੱਲੇ ਸੀਗੇ ਇੱਥੇ ਤੇ ਮੈਂ ਕਿਹਾ ਚਲੋ ਆਪਾਂ ਵੀ ਇੱਕ ਪਿਕ ਕਰਵਾ ਲੈਨੇ ਆ। ਉਹ ਖੜੀ ਨਿਮਰ ਸਾਡੀ ਆਈਸਕ੍ਰੀਮ ਲਵਰ, ਚੋਰੀ ਚੋਰੀ ਆਈਸਕ੍ਰੀਮ ਲੈ ਰਹੀ ਆ। ਕੋਈ ਨਾ ਪੁੱਤਰਾ, ਆ ਜਾ ਇੱਧਰ। ਮੰਮਾ ਪਾਪਾ ਤੋਂ ਛੁਪ ਕੇ ਆਈਸਕ੍ਰੀਮ। ਆ ਸਾਡੀ ਆਈਸਕ੍ਰੀਮ ਲਵਰ ਦੇਖੋ ਗਾਇਸ, ਚੋਰੀ ਚੋਰੀ ਗਈ, ਆਈਸਕ੍ਰੀਮ ਲੈ ਕੇ ਆ ਗਈ। ਬੜੀ ਖਰਾਬ ਹੈ। ਨਿਮੂ, ਕੀ ਗੱਲ? ਮੰਮਾ ਪਾਪਾ ਤੋਂ ਲੁਕ ਲੁਕ ਕੇ ਗਿਆ ਸੀ ਆਈਸਕ੍ਰੀਮ ਲੈਣ। ਅਸੀਂ ਕੈਪਚਰ ਕਰ ਲਿਆ ਤੁਹਾਨੂੰ ਨਿਮੇ, ਕੈਪਚਰ ਕਰ ਲਿਆ ਹੋਇਆ ਤੈਨੂੰ। ਮੇਰੀ ਨਿਮਰ ਨੂੰ ਤਾਂ ਆਈਸਕ੍ਰੀਮ ਬਹੁਤ ਪਸੰਦ ਆ, ਚਾਹੇ ਸਰਦੀ ਹੋਵੇ ਚਾਹੇ ਹੋਵੇ ਗਰਮੀ। ਲੋ ਜੀ, ਹਸਬੰਡ ਜੀ ਤਾਂ ਥੋੜਾ ਜਿਹਾ ਨੱਚ ਕੇ ਭੰਗੜਾ ਪਾ ਕੇ ਆ ਗਏ ਤੇ ਸੈਂਡੀ ਇੰਜੋਏ ਕਰੇਗਾ। ਸੈਂਡੀ ਲੱਗਾ ਹੋਇਆ ਭੰਗੜਾ ਪਾਣ। ਵਿਆਹ ਹੋਵੇ ਪੰਜਾਬੀਆਂ ਦਾ ਤੇ ਭੰਗੜਾ ਨਾ ਪਵੇ, ਇਹ ਕਿੱਦਾਂ ਹੋ ਸਕਦਾ ਬਈ? ਇਹ ਤਾਂ ਆਪਣਾ ਮੇਨ ਹੁੰਦਾ ਭੰਗੜਾ। ਸੈਂਡੀ ਦੇਖ, ਤੇਰੀ ਮੈਂ ਵੀਡੀਓ ਬਣਾਈ ਸੀਗੀ, ਕੈਪਚਰ ਕੀਤਾ ਸੀ ਤੈਨੂੰ, ਦੇਖ ਲੈ ਚੰਗੀ ਤਰ੍ਹਾਂ। ਗਾਇਜ਼, ਗਾਣੇ ਬਹੁਤ ਅੱਛੇ ਲੱਗੇ ਸੀ ਪਰ ਕਾਪੀਰਾਈਟ ਆ ਜਾਣਾ ਸੀ, ਇਸ ਕਰਕੇ ਮੈਂ ਕਿਹਾ ਚਲੋ ਆਪਾਂ ਮਿਊਜ਼ਿਕ ਬੰਦ ਕਰ ਦਿੰਨੇ ਆ, ਤੇ ਨਹੀਂ ਤਾਂ ਬਹੁਤ ਮਜ਼ਾ ਆਉਂਦਾ Song ਸੁਣ ਕੇ ਪੰਜਾਬੀ। ਇੱਧਰ ਜਨਾਬ ਜੀ ਬੈਠੇ ਹੋਏ ਉੱਧਰ। ਆ ਨਿੰਮੂ, ਹਜੇ ਵੀ ਆਈਸਕ੍ਰੀਮ? ਵਾਹ ਬਈ ਵਾਹ, ਫਿਰ ਆਈਸਕ੍ਰੀਮ ਦੁਬਾਰ ਤੋਂ। ਬੜਾ ਖਰਾਬ ਆ ਮੇਰਾ ਪੁੱਤ ਇਹ।
ਚਲੋ ਕੋਈ ਗੱਲ ਨਹੀਂ, ਖਾਣ ਦੋ, ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਨਾ ਵੀ। ਆਪਾਂ ਘਰੇ ਤਾਂ ਇਗਨੋਰ ਕਰ ਦਿੰਨੇ ਆ ਕਿ ਬੱਚਿਆਂ ਨੂੰ ਨਹੀਂ ਦਿੰਦੇ ਹੈਗੇ। ਇੱਧਰ ਦੇਖੋ ਭੰਗੜਾ, ਓਹੋ, ਪੰਜਾਬੀਆਂ ਦਾ ਭੰਗੜਾ। ਇਸ ਜੋੜੀ ਨੂੰ ਤਾਂ ਸਾਰੇ ਬਈ ਘੇਰੀ ਬੈਠੇ ਨੇ, ਇਸ ਲਈ ਆਪਾਂ ਨੂੰ ਨਜ਼ਰ ਨਹੀਂ ਆ ਰਹੀ ਹੈਗੀ ਜੋੜੀ। ਵੈਸੇ ਤਾਂ ਮੈਂ ਵੀਡੀਓ ਤਾਂ ਹੀ ਬਣਾਈ ਸੀਗੀ, ਇਹ ਵਾਲੀ ਕੈਪਚਰ ਕੀਤੀ ਸੀ ਕਿ ਚਲੋ ਨਜ਼ਰ ਆ ਜੇ ਹਨਾ ਜੋੜੀ, ਪਰ ਜੋੜੀ ਨਹੀਂ ਨਜ਼ਰ ਆ ਰਹੀ। ਆ ਸਾਡੇ ਵਾਲੇ ਜ਼ਰੂਰ ਨਜ਼ਰ ਆ ਰਹੇ ਨੇ, ਪਿਓ ਧੀ ਬੈਠੇ। ਲੋ ਜੀ, ਹੁਣ ਦੇਖੋ ਮੇਰੇ ਵੀਰ ਤੇ ਭਾਬੀ ਦੀ ਜੋੜੀ ਕਿਵੇਂ ਦੀ ਲੱਗੀ। ਜੋੜੀ ਸਾਰਿਆਂ ਨੂੰ ਕਮੈਂਟ 'ਚ ਜ਼ਰੂਰ ਦੱਸਿਓ।
ਮਿੰਕਮ ਰਹਿੰਦੀ ਏ ਕੁੜੀਏ ਹੁਸਨ 85 ਡਿਗਰੀ ਨੀ, ਪੁੱਛ ਕੇ ਜੱਟ ਦਾ ਨੇਚਰ ਸਾਊ, ਕਿਸੇ ਨਾਲ ਨਾ ਵਿਗੜੀ।
ਲੋ ਜੀ, ਇੱਥੇ ਪੂਰਾ ਖੱਪ ਖਾਨਾ ਪਿਆ ਹੋਇਆ ਸੀਗਾ, ਸਾਰੇ ਯਾਰ ਦੋਸਤ ਲੱਗੇ ਹੋਏ ਸੀਗੇ ਵਰਿੰਦਰ ਵੀਰੇ ਨੂੰ ਚੁੱਕਣ, ਨਚਾਣ। ਇੱਧਰ ਦੇਖੋ ਕਿਵੇਂ ਸਾਰੇ ਲੱਗੇ ਹੋਏ ਨੇ ਉਹਨਾਂ ਨੂੰ ਤੰਗ ਕਰਨ ਹੈ। ਲੋ ਜੀ, ਹਲਦੀ ਲੱਗ ਰਹੀ ਹੈ ਮੇਰੇ ਬ੍ਰਦਰ ਨੂੰ। ਓ ਬੱਲੇ! ਹਾਂਜੀ, ਹੈਲੋ, ਖਾਣਾ ਖਾਣ ਲੱਗੇ ਹੋ? ਗਾਇਜ਼, ਖਾ ਲਓ ਤੁਸੀਂ ਵੀ ਸਾਰੇ, ਚਪਾਤੀ ਹਜੇ ਆਣੀ ਹੈ। ਇੱਧਰ ਮੇਰੀ ਪਲੇਟ ਹੈ, ਇਹ ਇਹਨਾਂ ਦੀ ਪਲੇਟ ਹੈ। ਨਹੀਂ, ਸਾਡੇ ਦੋਨਾਂ ਦੀ ਹੈ, ਮਿਕਸ ਹੀ ਹੈ, ਅਸੀਂ ਮਿਕਸ ਹੀ ਖਾਵਾਂਗੇ। ਆਪਾਂ ਕਰ ਰਹੇ ਹਾਂ ਚਪਾਤੀ ਦੀ ਵੇਟ, ਗਰਮ ਗਰਮ ਚਪਾਤੀ ਆਊਗੀ ਤੇ ਖਾਵਾਂਗੇ। ਗਾਇਜ਼, ਅਸੀਂ ਕੈਬ ਕੀਤੀ ਹੈ ਤੇ ਅਸੀਂ ਜਾ ਰਹੇ ਹਾਂ ਦੇਵਰ ਜੀ ਦੇ ਘਰ, ਕਿਉਂਕਿ ਮੇਰੀ ਧੀ ਦਾ ਅੱਜ ਬਰਥਡੇ ਆ। ਵਿਸ਼ ਕਰਦੇ ਹਾਂ, ਸਰਪ੍ਰਾਈਜ਼ ਦਿੰਦੇ ਹਾਂ ਉਹਨੂੰ ਜਾ ਕੇ। ਠੀਕ ਹੈ ਨਿਮਰ, ਸਰਪ੍ਰਾਈਜ਼ ਦਈਏ ਸੀਰਤ ਦੀਦੀ ਨੂੰ।
ਚਲੋ ਗਾਇਸ, ਮਿਲਦੇ ਆ ਉੱਧਰ ਜਾ ਕੇ। ਪੈ ਰਹੀ ਆ ਤਾਂ ਕਰਕੇ ਆ ਮੇਰੀ ਨਿਮਰ ਤੇ ਮੈਂ, ਅਸੀਂ ਦੋਨੋਂ ਜਾ ਰਹੇ ਹਾਂ ਦੇਵਰ ਜੀ ਦੇ ਘਰ, ਕਿਉਂਕਿ ਅੱਜ ਮੇਰੀ ਲਾਡੋ ਦਾ ਬਰਥਡੇ ਹੈ।
यो के फिर यो
ਯਾਰ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਬਾਹਲਾ ਟ੍ਰੈਫਿਕ ਹੈ, ਟੂ ਮੱਚ।
हाँ।
ਤੁਹਾਨੂੰ ਪਤਾ ਹੀ ਹੈ ਲੁਧਿਆਣੇ ਦੇ ਟ੍ਰੈਫਿਕ ਦਾ, ਕਿੰਨਾ ਟ੍ਰੈਫਿਕ ਹੁੰਦਾ ਲੁਧਿਆਣੇ 'ਚ, ਉਹ ਵੀ ਈਵਨਿੰਗ ਟਾਈਮ। ਚਲੋ ਤੁਹਾਨੂੰ ਸ਼ਕਲ ਸ਼ੁਕਲ ਤਾਂ ਨਹੀਂ ਨਜ਼ਰ ਆ ਰਹੀ, ਪਰ ਆਵਾਜ਼ ਤਾਂ ਮੇਰੀ ਸੁਣਾਈ ਦੇ ਰਹੀ ਹੋਏਗੀ ਨਾ।
किसी और कितना भी ना हो।
ਗਾਇਸ, ਟ੍ਰੈਫਿਕ ਦੇਖੋ ਬਈ,
घर वाले के बोले।
ਦਿਖਾਵਾਂ, ਬਹੁਤ ਟ੍ਰੈਫਿਕ ਹੈ।
हम्म।
ਉੱਧਰ ਦੇਖੋ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਜਿੱਧਰ ਮਰਜ਼ੀ ਦੇਖ ਲਓ, ਟ੍ਰੈਫਿਕ ਹੀ ਟ੍ਰੈਫਿਕ ਲੁਧਿਆਣੇ 'ਚ।
मैं मेरे भी समझ में आई यार।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਦੇਵਰ ਜੀ ਦੇ ਘਰ ਤੇ ਇੱਧਰ ਬੁਟੀਕ ਦਾ ਕੰਮ ਚੱਲ ਰਿਹਾ ਸੀ ਦਰਾਣੀ ਸਾਹਿਬਾਂ ਦਾ। ਇੱਧਰ ਮਾਸਟਰ ਜੀ ਆਪਣਾ ਕੰਮ ਕਰ ਰਹੇ ਨੇ, ਪੂਜਾ ਦੀਦੀ ਆਪਣਾ, ਤੇ ਮੇਰੀ ਦਰਾਣੀ ਸਾਹਿਬਾਂ ਉਹ ਵੀ ਲੱਗੀ ਹੋਈ ਸੀਗੀ ਕੰਮ ਕਾਰ ਕਰਨ ਆਪਣਾ ਬੁਟੀਕ ਦਾ। ਤੇ ਜਿੰਨੂੰ ਵੀ ਇਹ ਬੁਟੀਕ ਬਾਰੇ ਜਿਹਨੇ ਜਾਣਨਾ ਹੋਵੇ, ਮੈਨੂੰ ਕਮੈਂਟ 'ਚ ਜ਼ਰੂਰ ਪੁੱਛ ਸਕਦੇ ਹੋ।
ਚਲੋ। ਚੱਜ ਨਾਲ।
Happy birthday to you.
Happy birthday, Seerat. Happy birthday to you. May God bless you. God bless you. ਹਾਂਜੀ ਬੱਚਾ ਪਾਰਟੀ, ਮਜ਼ਾ ਆਇਆ ਤੁਹਾਨੂੰ? ਬਸ ਬਸ ਬਸ, ਖਿੱਚੇ ਗਏ, ਖਿੱਚੇ ਗਏ। ਨਿਮਰ, ਮਜ਼ਾ ਆਇਆ? ਨਿਮਰ, ਮਜ਼ਾ ਆਇਆ ਲਾਡੋ ਜੀ ਦੇ ਬਰਥਡੇ ਤੇ?
ਮੜੇ ਮੈਂ ਇਹਨਾਂ ਨੱਚਦਾ ਬਹੁਤ ਵਧੀਆ ਨੱਚਦਾ ਜੀ।
ਹੈਂ, ਚੱਲ ਪੁੱਤ, ਨੱਚ ਕੇ ਦਿਖਾਈ ਹੁਣ।
ਸਾਡੀ ਟਿਊਸ਼ਨ ਤੇ ਕਿੱਦਾਂ ਨੱਚਿਆ ਏ?
ਕੀਰਤ, ਕੀ ਖਾ ਰਿਹਾ ਹੈ ਤੂੰ?
ਹਾਂ। ਕੇਕ।
ਸੀਰਤ, ਆਪ ਸਾਡੀ ਬਰਥਡੇ ਗਰਲ ਆ ਬਈ।
ਹਾਂਜੀ। ਹੈਲੋ।
ਕਿਊਟ ਜੀ, ਕਿੰਨੀ ਪਿਆਰੀ ਹੈ ਨਾ। ਅੱਛਾ, ਇਹ ਵੀ ਕੇਕ ਖਾ ਰਹੀ ਹੈ। ਹਜੇ ਮਨਚੂਰੀਅਨ ਖਾਣੇ ਨੇ ਬੱਚਿਆਂ ਨੇ। ਬੱਚੇ, ਉਹੀ ਸਪੂਨ ਲਿਆਣਾ ਸੀ ਆਪਣਾ, ਉਹ ਲੈ ਲੈਂਦੇ, ਖਾ ਲੈਂਦੇ ਤੁਸੀਂ। ਲਿਆਂਦਾ, ਵੈਰੀ ਗੁੱਡ। ਆ ਮੇਰਾ ਤੇ ਮੇਰੀ ਦਰਾਣੀ ਦਾ ਕੇਕ, ਮਤਲਬ ਕਿ ਮੇਰੀ ਭੈਣ ਦਾ। ਦਰਾਣੀਆਂ ਤਾਂ ਅਸੀਂ ਕਦੇ ਵੈਸੇ ਬਣਦੀਆਂ ਹੀ ਨਹੀਂ ਹੈਗੀਆਂ, ਰਿਸ਼ਤੇ ਦੇ ਵਿੱਚ ਆ, ਲੋਕਾਂ ਦੇ ਸਾਹਮਣੇ ਆ, ਹੈਗੀਆਂ ਤਾਂ ਅਸੀਂ ਬਈ ਭੈਣਾਂ ਭੈਣਾਂ ਵਾਂ। ਉਹ ਕਿਚਨ ਦੇ ਵਿੱਚ ਹੈ ਮੇਰੇ ਖਿਆਲ, ਹਨਾ ਮੰਮਾ? ਆਪਾਂ ਇੱਥੇ ਕੇਕ ਬੱਚਿਆਂ ਨੂੰ ਦਿੱਤਾ ਬਾਉਲ 'ਚ ਪਾ ਕੇ, ਹੁਣ ਬੱਚੇ ਮਨਚੂਰੀਅਨ ਖਾ ਲੈਣਗੇ। ਚਲੋ ਬਈ।
ਮੇਰੇ ਕੋਲ ਨੱਚ ਕੇ ਦਿਖਾਏਗਾ ਨਾ।
ਹਾਂਜੀ ਸੀਆ, ਕੀ ਖਾ ਰਹੀ ਹੈ?
ਦਿਖਾਣਾ ਪੈਣਾ।
ਮਨਚੂਰੀਅਨ? ਓਕੇ ਬੇਟਾ, ਖਾ ਲਓ। ਲੈ ਲਾ ਪੁੱਤ, ਤੂੰ ਵੀ ਮਨਚੂਰੀਅਨ ਲੈ ਲਾ ਹੁਣ।
विनायक पर वो रखा।
आपने इकट्ठे रखा होगा ना।
ਕਿਆ?
कोई बात नहीं।
ਕਿਰਤ, ਤੂੰ ਵਿੱਚ ਥੋੜਾ ਜਿਹਾ ਭੈਣ ਹੈਲੋ ਕਰ ਦੇ ਤਾਰਾ।
ਮੈਂ ਇਹਦਾ ਕੇਕ ਮੂੰਹ ਇਹਦਾ ਮੂੰਹ 'ਚ ਪਾਇਆ।
ਮਮਾ, ਜ਼ਿਆਦਾ ਮਿੱਠਾ ਹੋ ਗਿਆ।
ਲੋ ਜੀ, ਜ਼ਿਆਦਾ ਮਿੱਠਾ ਹੋ ਗਿਆ ਹੁਣ।
ਮੰਮਾ ਖਾ ਲੈ।
ਲੈ ਮੈਨੂੰ ਦੇ ਦੇ।
ਉਹਦਾ ਬਰਥਡੇ ਦਾ ਮਿੱਠਾ ਹੀ ਆਂਦਾ ਹੈ।
ਚੱਲ ਹੁਣ ਖੱਟਾ ਖਾ ਲੈ।
ਕੇਕ ਤਾਂ ਬੜੇ ਮੰਮਾ ਦੇ ਸੂਟ।
ਹਾਂਜੀ, ਅਸੀਂ ਵੀ ਹੁਣ ਕੇਕ ਖਾਈਏ, ਨਾਲ ਮਨਚੂਰੀਅਨ ਖਾਈਏ, ਹਨਾ ਵੀ ਇੰਜੋਏ ਕਰੀਏ ਕਿ ਨਹੀਂ ਬੱਚਿਆਂ ਦੇ ਨਾਲ।
ਬਿਲਕੁਲ ਜੀ, ਬਹੁਤ ਕੰਮ ਕਰ ਲਿਆ।
ਹਾਂ,
ਤੇਰਾ ਗਿਫਟ ਹੈ ਚਮਚ।
ਨਹੀਂ।
ਚਲੋ ਜੀ, ਆਪਾਂ ਵੀ ਇੰਜੋਏ ਕਰਦੇ ਹਾਂ, ਫਿਰ ਗੱਲ ਕਰਦੇ ਹਾਂ, ਠੀਕ ਹੈ।
ਹਾਂ ਹਾਂ।
ਉਹ ਚੱਲ ਚੱਲ।
ਲੋ ਜੀ, ਬੱਚਾ ਪਾਰਟੀ ਚਲੀ ਗਈ, ਸਭ ਆਪੋ ਆਪਣੇ ਘਰਾਂ ਨੂੰ, ਤੇ ਆਪਣੇ ਲਈ ਬਣਾਏ ਸੀ ਮੇਰੀ ਦਰਾਣੀ ਨੇ ਚਾਵਲ ਛੋਲੇ, ਜਿਹੜੇ ਕਿ ਆਪਾਂ ਨੂੰ ਬਹੁਤ ਪਸੰਦ ਆ। ਦੇਖ ਲਓ ਹਨਾ, ਇਹਨੂੰ ਪਤਾ ਸੀਗਾ ਵੀ ਦੀਦੀ ਨੂੰ ਇਹ ਵਾਲੀ ਚੀਜ਼ ਪਸੰਦ ਆ, ਇਹਨੇ ਉਹੀ ਤਿਆਰ ਕੀਤੀ। ਇੰਨੀ ਬਿਜ਼ੀ ਹੋਣ ਦੇ ਬਾਵਜੂਦ ਵੀ ਦੇਖ ਲਓ, ਕਮਾਲ ਹੈ ਯਾਰ।
ਕੀ ਖੇਲਣਾ ਦੱਸ?
ਕੀ ਖੇਲਣਾ ਦੱਸ?
ਚਲੋ ਘਰੇ। ਕਾਰ ਕਾਰ।
ਚੱਲ ਆ ਜਾ।
ਚਲੋ, ਉਹ ਵਾਲੀ ਗਈ ਦੀ।
ਫਿਰ ਲਾਡੋ ਨੂੰ ਵੀ ਕਿਹਾ ਲੈਪਟਾਪ ਬੰਦ ਕਰ।
ਯਾਰ ਇਹ ਤਾਂ ਖੁਸ਼ੀ ਹੋ ਗਈ, ਕੈਬ ਕਰੋ ਚਲੋ।
ਲਾਡੋ ਆ ਜਾ।
ਕੈਬ ਕਰੀਏ ਹੁਣ, ਚਲੀਏ।
ਇਹਨੂੰ ਕਿਹਾ ਫਿਰ। ਫਿਰ ਅਸੀਂ ਰਾਤੀ ਇਹਨੂੰ ਨਹੀਂ ਜਗਾਉਣਾ, ਫਿਰ ਆਪਣਾ
ਹਾਂ।
ਇਹ ਚੱਪਲ ਪੂਰੀ ਆ
ਦੋਨਾਂ ਜਣਿਆਂ ਦਾ
ਹਾਂ,
ਗਈ ਹਨਾ ਉਹਦੀ, ਦੇਖੀ ਉਹਦੀ
ਮੈਗੀ ਵੀ ਨਹੀਂ ਦੇਣੀ।
ਸਹੀ ਗੱਲ ਆ।
ਚੱਪਲ ਤਰਨ ਪੂਰੀ ਆ ਗਈ ਹਨਾ
ਕਿਹਦੀ ਹੈ ਦੀਦੀ ਇਹ?
ਬੀਬੂ ਦੀ
ਉਹਦੀ, ਪੂਜਾ ਦੇ
ਟਾਈਟ ਅੰਮਾ।
ਅੱਛਾ, ਮੈਂ
ਹੈ ਮੰਮਾ
ਮੁੰਡੇ ਦੀ।
ਕੀ ਕਿਤੇ ਆਪਣੇ ਨਾਲ ਲੈ ਕੇ
ਚੱਪਲ ਲੈ ਕੇ ਆਏ।
ਨਾ, ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚੱਲ ਇਹ ਨੰਗੇ ਪੈਰੀ ਜਾ ਰਹੀ ਹੈ, ਏਦਾਂ ਹੀ ਘੁੰਮੀ ਜਾ ਰਹੀ ਹੈ, ਤੇ ਮੈਂ ਕਿਹਾ ਉਹਦੀ ਚੱਪਲ ਲੈ ਆਓ ਚੱਲ ਇੱਕ ਵਾਰੀ।
ਹੈ ਮੰਮਾ, ਚੱਪਲ ਲੈ ਕੇ ਆਏ। ਆਂਟੀ ਨੇ ਕਿਹਾ ਉਹ ਨਸਿੱਟੀ ਨਾ, ਆਂਟੀ ਕਹਿੰਦਾ ਬਿਲਕੁਲ ਨਵੀਂ ਹੈ। ਮੈਂ ਕਿਹਾ ਹੁਣ ਸਾਡੀ ਹੋ ਗਈ। ਕਹਿੰਦੇ ਠੀਕ ਆ, ਫਿਰ ਇੱਥੇ ਰਹਿਣਾ ਪੈਣਾ ਇਹਨੂੰ। ਮੈਂ ਕਿਹਾ ਫਿਰ ਮੈਂ ਦੇਖਿਆ ਨਾ ਛੋਟੀ, ਮੈਂ ਕਿਹਾ ਆਂਟੀ ਇੱਕ ਸਾਰੀ ਵੱਡੀ ਦੇ ਦਿਓ। ਹੱਸਣ ਲੱਗ ਪਏ।
ਤਾਂ ਸਬਜ਼ੀ ਤਾਂ ਠੰਡੀ ਹੋਊਗੀ ਨਾ ਯਾਰ।
ਨਹੀਂ ਯਾਰ, ਬੜਾ ਮਜ਼ਾ ਆ ਗਿਆ।
ਹੈ,
ਠੰਡੀ ਸਬਜ਼ੀ ਖਾ ਕੇ
ਭੁੱਖ ਲੱਗੀ ਹੋਈ ਸੀ ਨਾ।
ਮੈਂ ਉਹ ਤਵੇ ਤੇ ਤਾਂ ਹੀ ਰੱਖ ਕੇ ਸੀ, ਮੈਂ ਕਿਹਾ ਗਰਮ ਹੋ ਜੇ ਥੋੜੀ ਜਿਹੀ ਨਾ, ਪਰ ਉਹ ਫਿਰ ਕਰਦਾ ਗਰਮ।
ਵੀਰੇ, ਇੱਧਰ ਆਇਓ ਇੱਕ ਮਿੰਟ। ਵੀਰੇ, ਆ ਜਾਓ, ਖੇਲੀਏ।
ਬਹੁਤ ਵਧੀਆ ਸੀ ਦੀਦੀ।
ਪਹਿਲਾਂ ਲਾਡੋ ਨੂੰ ਕਿਹਾ, ਫਿਰ ਰਾਤੀ ਇਹਨੂੰ ਕਿਹਾ ਆਪਾਂ ਖੜਾਣਾ ਨਹੀਂ ਤੈਨੂੰ ਨਾਲ,
ਹੂੰ
ਸਹੀ ਗੱਲ ਆ ਰਾਤ।
ਸਾਡਾ ਦੋ ਜਣੇ ਅਸੀਂ ਕਰਾਂਗੇ ਫਿਰ।
ਕੀ ਖੇਲਣਾ?
ਮਮਾ,
ਲੁੱਡੋ?
ਨਹੀਂ ਨਹੀਂ,
ਕਾਰ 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 ਵਾਲੀ ਗੇਮ।
ਕਾਰ ਵਾਲੀ ਨਾਲ ਕੀ ਖੇਲੋਗੇ?
ਬਿਜ਼ਨਸ।
ਅੰਦਰ ਹੀ ਖੇਡੀਏ, ਉਧਰਲੇ ਕਮਰੇ 'ਚ।
ਅੰਦਰ। ਮੇਰੀ ਨੀ ਕੋਈ ਗੱਲ ਮੰਨਦੀ, ਮੈਂ ਨਹੀਂ ਜਾਣਾ ਇਹਨੂੰ।
ਮੈਨੂੰ ਲੱਗਦਾ ਨਾ ਸਾਰਾ ਰਾਤ ਜਾਗਣਾ ਹੈ।
ਸਾਰੀਆਂ ਗੱਲਾਂ ਮੰਨਦੀ ਆ।
ਨਿਮਰ, ਸਵੇਰੇ ਆਪਾਂ 6 ਵਜੇ ਜਾਣਾ ਪੁੱਤਰ।
ਹੈ ਸਵੇਰੇ 6 ਵਜੇ ਕਿਉਂ?
ਬੜੇ ਪਾਪਾ ਨੂੰ ਚਾਹ ਬਣਾ ਕੇ ਦੇਣੀ ਆ ਜਾ ਕੇ, ਤਾਂ ਕਰਕੇ।
ਹਾਂ, ਬੜੇ ਪਾਪਾ ਨੂੰ ਰੈਸਪੀ ਦੀ ਵੀਡੀਓ ਮੈਂ ਪਾ ਦੂੰਗਾ।
ਰੈਸਪੀ ਨਹੀਂ, ਜਾਂ ਫਿਰ ਐਂ ਕਰਾਂਗੇ, ਬੜੇ ਪਾਪਾ ਨੂੰ ਕਹੂੰਗੀ ਮੈਂ ਕਿ ਮੈਂ 11 ਕੁ ਵਜੇ ਤੱਕ ਆਊਂਗੀ, ਤੁਸੀਂ ਆਪਣੀ ਚਾਹ ਬਣਾ ਲਓ। 6 ਵਜੇ ਉਹ ਚਾਹ ਬਣਾਉਣਗੇ, ਮੈਂ ਪਹੁੰਚ ਜਾਊਂਗੀ, ਮੈਂ ਵੀ ਪੀ ਲੂੰਗੀ ਉਹਨਾਂ ਦੇ ਹੱਥਾਂ ਦੀ ਬਣੀ, ਹਨਾ ਵੀ।
ਚਲੋ ਆ ਜਾਓ। ਆ ਕੀ ਕੀਤਾ?
ਗਾਇਜ਼, 1 ਵਜੇ ਦਾ ਟਾਈਮ ਹੈ, ਇੱਧਰ ਦੇਖ ਲਓ ਇਹਨਾਂ ਦਾ ਹਾਲ।
ਪਜਾਮਾ ਪਿਆ।
ਨਾਈਟ ਸੂਟ ਲੱਭਦੇ ਪਏ ਨੇ, ਨਾਈਟ ਸੂਟ ਲਈ ਬੈੱਡ ਬੁੱਡ ਖੋਲ ਲਏ,
ਛੱਡ ਦੇ, ਛੱਡ ਦੇ।
ਪਜਾਮਾ ਬਾਹਰ।
ਉੱਥੋਂ ਤਾਂ ਮਿਲਿਆ ਨਹੀਂ ਨਾਈਟ ਸੂਟ, ਮਿਲਿਆ ਕਿੱਥੋਂ? ਉਹ ਗਏ, ਉਹ ਗਏ ਬੱਚੇ।
ਤੇਰਾ।
ਮੈਨੂੰ ਭੜਕਾ ਦੇਣਾ ਸੀ ਇਹਨੇ।
ਅੱਜ ਨਿਮਰ ਆਪਣੇ ਚਾਚੂ ਚਾਚੀ ਦੇ ਹਾਊਸ ਰਹੀ ਆ ਤੇ ਮਸਤੀ ਦੇਖੋ ਇੱਧਰ ਇਹਦੀ।
ਮੰਮਾ ਯਾਰ ਨਹੀਂ ਕਰੋ।
ਰਾਤੀ 1 ਵਜੇ ਦਾ ਟਾਈਮ ਆ।
ਕੈਦ ਕਰੋ ਤੇ ਇਹਨੂੰ ਵਾਪਸ ਭੇਜੋ।
ਚੱਲ ਚਾਦਰ ਚਾਦਰ ਸੈੱਟ ਕਰ।
ਇੱਧਰ ਦੇ ਲੋ ਚਾਚੀ ਦੀ ਲਾਡਲੀ।
ਹੁਣ ਇਹਦਾ ਬਰਥਡੇ ਖਤਮ, ਹੁਣ ਇਹ ਤੋਂ ਕਰਾਓ ਕੰਮ।
ਇਹ ਚਾਚੀ ਦੀ ਲਾਡਲੀ ਆ, ਹਨਾ? ਹੈ ਨਿਮਰ?
ਹਟ ਜਾ।
ਨਿਮਰ,
ਨਿਮਰ
ਚਾਚੀ ਚਾਚੂ ਦੀ ਲਾਡਲੀ।
ਕਰੋ।
ਹਨਾ? ਚਾਚੂ ਚਾਚੀ ਦੋਨਾਂ ਦੀ ਲਾਡਲੀ ਹੈ ਇਹ ਟਿੱਡੀ।
ਉਧਰੋਂ ਘੁਮਾਓ
ਲੈ ਨੀ।
ਤੇ ਇਹਨੂੰ ਚੱਕੋ।
ਆ ਜਾ ਇੱਧਰ ਇੱਧਰ ਇੱਧਰ।
ਤਾਂ ਹੀ ਤਾਂ ਅੱਜ ਆਪਣੇ ਪਿਓ ਨੂੰ ਛੱਡ ਕੇ ਰਹੀ ਹੈ। ਇੱਧਰ ਦੇਖ ਲਾ, ਨਹੀਂ ਤਾਂ ਪਾਪਾ ਨੂੰ ਕਦੇ ਨਹੀਂ ਕੱਲਿਆਂ ਨੂੰ ਛੱਡਦੀ ਆਪਣਿਆਂ ਨੂੰ।
ਜਾਣ ਕੇ
ਅੱਜ ਕਹਿੰਦੀ
ਅੱਜ ਪਾਪਾ ਦੀ ਪਰਵਾਹ ਨਹੀਂ ਹੈਗੀ ਚਾਚੂ ਚਾਚੀ ਕੋਲ ਆ ਕੇ।
ਬਣਦੀ ਹੈ।
ਕੈਟ ਦੀ ਯਾਦ ਆ ਰਹੀ ਹੈ ਦਾ ਬੜਾ।
ਅੱਜ ਪਾਪਾ ਦੀ ਕੋਈ ਉਹਨੂੰ ਹੈ ਨਹੀਂ।
ਉਹ
ਕਿੱਥੇ?
ਉੱਥੇ ਉਹ ਦੇਖੋ ਬੈਠਾ ਹੋਇਆ। ਕਿੱਧਰ ਚਲਾ ਗਿਆ? ਮੰਮਾ, ਮੰਮਾ।
ਹਾਂਜੀ ਨਿਮਰ, ਕੀ ਕਰ ਰਹੇ ਹੋ
ਮਾਰ। ਉਹ ਨਹੀਂ ਦਿਖ ਰਹੀ ਉਹ ਥੱਲੇ।
ਇੱਧਰ?
ਹਾਂ, ਚੰਗੀ ਤਰ੍ਹਾਂ। ਆ ਬੰਬ ਨਹੀਂ ਦਿਖਿਆ ਆ।
ਹਾਂ, ਚੱਲ ਚੱਲ, ਵੀਰੇ ਦਾ ਕਹਿਣਾ ਮੰਨ। ਚਲੋ ਚਲੋ ਚਲੋ।
ਇੱਥੋਂ ਮਾਰ, ਹੋਰ ਮਾਰ। ਲੈ, ਦੁਬਾਰਾ ਮਿੱਟੀ ਉੱਤੇ ਲੈ ਆਨੀ ਆ। ਹਾਂ, ਉੱਤੋਂ ਮਾਰ। ਉਹ ਦੇਖ ਨੁੱਕਰ ਤੋਂ।
ਮਸੇ ਤਾਂ ਕਾਬੂ ਆਈ ਆ ਅੱਜ ਨਿਮਰ ਸਾਡੀ। ਨਿਮਰ ਮਸੇ ਤਾਂ ਕਾਬੂ ਆਈ ਆ।
ਹਾਏ, ਹੋਰ ਉੱਤੇ, ਉੱਥੇ ਵੀ ਹਿੱਲੀ ਮਿੱਟੀ। ਹਾਂ, ਹੋਰ ਉੱਤੇ।
ਵੈਰੀ ਗੁੱਡ, ਵੈਰੀ ਗੁੱਡ। ਲੈ ਬਈ, ਨਿਮਰ ਨੇ ਕੂੜਾ ਦੇਖੋ ਕਿੰਨਾ ਇਕੱਠਾ ਕਰਤਾ। ਗੰਦ ਵੀ ਆਪ ਹੀ ਪਾਇਆ ਖਲਾਰਾ।
ਚਲ ਆ ਜਾ, ਚਲੋ ਇੱਧਰ ਇੱਧਰ ਕਰੀਏ, ਇੱਧਰ ਆ ਜਾ। ਹੋਰ ਉੱਤੇ ਵੀ।
ਚਲ ਆ ਜਾ, ਆ ਜਾ, ਆ ਜਾ ਨੀਚੇ।
ਛੱਤ ਤੇ ਅੱਗੇ ਕਰਕੇ ਆਏਂਗੀ। ਚਲ ਆ ਜਾ, ਆ ਜਾ, ਥੱਲੇ ਆ ਜਾ। ਕਰੋ ਦੋ ਜਣ। ਲੈ, ਚਲੋ ਇੱਥੇ ਰਹਿਣ ਦੇ, ਇੱਥੇ ਨਾ ਬਣਾਓ।
ਇੱਧਰ ਦੇਖ ਲਓ, ਭੈਣ ਭਰਾ ਸਫਾਈ ਕਰਦੇ ਪਏ ਹੈ।
ਉਹ ਤੋਂ ਕੱਟ, ਉਹ ਤੋਂ। ਹਾਂ,
गूगल पे होता है? नहीं नहीं, पेटीएम ही करेंगे हम, पेटीएम होता है।
ਨਾ।
ਤੇ ਸਾਡੇ ਕੋਲ ਉਹਦਾ ਹੈਗੇ ਨਹੀਂ, ਕੈਸ਼ ਤਾਂ ਹੈਗੀ ਨਹੀਂ।
ਐ ਕਰੋ ਤੁਸੀਂ ਫਿਰ ਕਿਸ਼ਤਾਂ ਤੇ ਲੈ ਲਓ।
ਕਿਸ਼ਤ ਤੇ ਮਹੀਨੇ ਦੀ ਕਿੰਨੀ ਕਿਸ਼ਤ ਹੈ?
40।
40 ਲੱਖ।
40 ਲੱਖ? 40,000।
40 ਲੱਖ।
40,000।
ਅੱਛਾ, ਤੇ ਸਕੈਨਰ ਦੋ ਫਿਰ। ਤੇ ਪਹਿਲਾਂ ਮੈਂ
ਹੁਣ ਇਹ ਗੂਗਲ ਪੇ ਕਰਵਾਣੇ ਆ ਕਿ ਪੇਟੀਐਮ, ਪਹਿਲਾਂ ਹੀ ਦੱਸ ਦਿਓ ਉਹਨੂੰ।
ਗੂਗਲ ਪੇ ਪਰ 40 ਲੱਖ ਪ੍ਰਾਪਤ ਹੋਏ।
ਚਲੋ ਬਈ, ਵਧਾਈਆਂ ਲਾਡੋ ਬਹੁਤ ਬਹੁਤ, ਗੱਡੀ ਮਿਲ ਗਈ।
40 ਲੱਖ ਕਰ ਗਈ, 40,000 ਕਰਨੇ ਸੀ। ਦੁਬਾਰਾ ਕੁੱਤਾ ਮਾਰ ਕੇ। ਚੱਲ ਨਹੀਂ, ਉਹ ਜ਼ਿਆਦਾ ਹੀ, ਚੱਲ ਜ਼ਿਆਦਾ ਹੀ ਪੈਸੇ ਆਏ।
ਉਹ ਵਧੀਆ ਗੱਲ ਹੈ, ਵੱਧ ਦੇਗੀ।
ਆ ਜਾ, ਆ ਜਾ,
ਨਹੀਂ ਨਹੀਂ, ਵਧੀਆ ਗੱਲ ਹੈ, ਵੱਧ ਆ ਗਏ। ਚਲੋ।
ਮਹੀਨੇ ਦੇ ਫਿਰ ਮੈਂ ਦੇਣੇ ਘੱਟ ਹੈ।
ਜਾ ਛੇਤੀ ਹੁਣ ਪੂਰੇ ਕਰ।
ਲਾਡੋ, ਵਧਾਈਆਂ, ਗੱਡੀ ਲੈ ਲਈ ਤੂੰ। ਵਧਾਈਆਂ ਬਹੁਤ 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 ਗੱਡੀ ਨੂੰ।
ਗੱਡੀ ਤਾਂ ਦਿਖਾ ਦੇ।
ਆ ਲੋ ਜੀ, 40 ਲੱਖ ਦੀ ਗੱਡੀ। ਕਿਉਂ ਟੋਰ ਆ ਨਾ ਗੱਡੀ ਦੀ ਪੂਰੀ। ਜਾਣੇ ਹੁਣੇ ਤਿਆਰ ਸ਼ਿਆਰ ਹੋ ਕੇ ਝੂਟੇ ਲੈਣ। ਇਹਨਾਂ ਕੋਲੋਂ ਲਿੱਤੀ ਹੈ ਗੱਡੀ।
ਜੀ ਤੁਹਾਡੀ ਗੱਡੀ ਦੇ ਟਾਇਰ ਹੀ ਬੜੇ ਹਿਲਦੇ ਆ, ਸਾਡੇ ਤੇ ਤਾਂ ਚਲਾਈ ਨਹੀਂ ਜਾਂਦੀ।
ਹੈਂ, ਮੈਂ ਨਹੀਂ ਬਹਿਣਾ ਗੱਡੀ ਚ ਏਲੀ ਚ।
ਲੈ, ਟਾਇਰ ਘੁੰਮਣ ਦੇ ਤਾਂ ਹੀ ਤਾਂ ਚੱਲੂਗੀ।
ਆਹ ਦੇਖੋ, ਆਹ ਦੇਖੋ।
ਨਾ ਬਈ, ਸਸਤੀ ਵਾਲੀ ਚੀਜ਼ ਦੇ ਰਹੇ ਮਹਿੰਗੇ ਚ, ਛੱਡੋ ਪਰੇ।
ਹੋਰ ਕੀ।
ਪਾਗਲ ਹੈ। ਬੈਕਗ੍ਰਾਉਂਡ ਨਹੀਂ ਵਧੀਆ ਹੈਗਾ।
ਗਾਇਜ਼, ਆ ਦੇਖੋ ਮੇਰੀ ਦਰਾਣੀ ਨੇ ਮੈਨੂੰ ਕੀ ਗਿਫਟ ਕੀਤਾ।
ਕੁੜਤਾ ਸੈੱਟ ਬਹੁਤ ਸੋਹਣਾ ਵਿਦ ਸਟੋਲ। ਸਟੋਲ ਇੱਥੇ ਹੀ ਪਿਆ ਹੋਏਗਾ ਕਿਤੇ। ਮੈਂ ਰਹਿਣ ਆਈ ਇੱਕ ਦਿਨ ਲਈ ਤੇ ਮੈਡਮ ਜੀ ਚੁੱਕ ਕੇ ਲੈ ਆਈ ਮੇਰੇ ਲਈ ਇੱਕ ਕੁੜਤਾ ਸੈੱਟ ਐਡਾ ਸੋਹਣਾ। ਲੋ, ਆਹ ਸਟੋਲ ਸੀਗਾ ਇਹਦੇ ਨਾਲ ਦਾ। ਦੱਸਿਓ ਕਿੰਨੀ ਅੱਛੀ, ਦੇਖੋ ਕਿਵੇਂ ਕਿੰਨਾ ਪਿਆਰਾ ਹੈ। ਲੁੱਕ ਦੱਸਿਓ ਕਿਵੇਂ ਦੀ ਲੱਗ ਰਹੀ ਹੈ। ਅੱਛਾ ਲੱਗ ਰਿਹਾ ਕੁੜਤਾ ਸੈੱਟ। ਆ ਦੇਖੋ, ਜਿਹੜਾ ਇਹਦੇ ਨਾਲ ਆ ਲੋਅਰ ਹੈ, ਟਰਾਊਜ਼ਰ ਹੈ, ਉਹਦੇ ਤੇ ਵੀ ਬਹੁਤ ਸੋਹਣਾ ਉਹ ਕੀਤਾ ਹੋਇਆ ਵਾ ਪ੍ਰਿੰਟ, ਦੇਖੋ। Thank you ਮੇਰੀ ਦਰਾਣੀ ਦਾ, ਮੇਰੀ ਭੈਣ ਦਾ। ਕਿੰਨਾ ਸੋਹਣਾ ਸੈੱਟ ਹੈ ਕੁੜਤਾ ਸੈੱਟ। ਇੱਕ ਨਿਮਰ ਨੂੰ ਡਰੈਸ ਲੈ ਕੇ ਦਿੱਤੀ ਹੈ ਹਨਾ, ਇੰਨੀ ਪਿਆਰੀ, ਇੱਕ ਮੈਨੂੰ। ਚਲੋ ਗਾਇਜ਼, ਹੁਣ ਆਪਾਂ ਚੱਲਾਂਗੇ ਆਪਣੇ ਘਰਾਂ ਨੂੰ ਵਾਪਿਸ। ਕੈਬ ਕਰਦੇ ਆਂ ਤੇ ਜਾਂਦੇ ਆਂ ਤੇ ਜਾ ਕੇ ਆਪਾਂ ਹੱਬੀ ਜੀ ਨੂੰ ਚਾਹ ਪਾਣੀ ਬਣਾ ਕੇ ਦਿੰਨੇ ਆ, ਰੋਟੀ ਰੂਟੀ ਬਣਾ ਦਿੰਨੇ ਆ। ਇੱਦਾਂ ਤਾਂ ਚਲੋ ਸਾਹਮਣੇ ਆਂਟੀ ਹਰਾਂ ਨੇ ਉਹਨਾਂ ਨੂੰ ਖਿਲਾਤਾ ਸੀਗਾ ਸਵੇਰ ਦਾ ਨਾਸ਼ਤਾ, ਪਰ ਹੁਣ ਉਹਨਾਂ ਨੂੰ ਆਪਾਂ ਬਣਾ ਕੇ ਦਿੰਨੇ ਆ ਚਾਹ ਚੂ ਵਧੀਆ ਜੀ ਜਾ ਕੇ। ਤੇ ਪਹੁੰਚੀ ਆਪਾਂ ਘਰਾਂ ਨੂੰ ਆਪਣਿਆਂ ਨੂੰ, ਫਿਰ ਕਰਦੇ ਆਂ ਗੱਲ ਤੁਹਾਡੇ ਨਾਲ। ਮੈਂ ਕਿਹਾ ਜਿਨ੍ਹਾਂ ਦਾ ਬੁਟੀਕ ਆ ਉਹਨਾਂ ਦੀ ਸ਼ਕਲ ਵੀ ਦਿਖਾ ਦਈਏ। ਸਟਿਚਿੰਗ ਵਗੈਰਾ ਬਹੁਤ ਅੱਛੀ ਹੈ, ਟੂ ਮੱਚ ਗੁੱਡ। ਇਹ ਵੀ ਸੂਟ ਸਟਿਚ ਕੀਤਾ ਇਹਨਾਂ ਨੇ ਤੇ ਪ੍ਰੈਸ ਵਗੈਰਾ ਕਰ ਰਹੇ। ਚਲੋ ਬਾਏ ਗਾਇਜ਼, ਆਪਾਂ ਆ ਗਏ ਹੋਏ ਹਾਂ ਹੁਣ ਘਰੇ ਤੇ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ ਕਮੈਂਟ 'ਚ ਜ਼ਰੂਰ ਦੱਸਿਓ। ਓਕੇ ਜੀ, ਮਿਲਦੇ ਹਾਂ ਜਲਦੀ ਨੈਕਸਟ ਵਲੋਗ 'ਚ। Bye bye.